ਕੋਠੀ ਚ ਰਮਾਈ ਕੋਠੀ ਤੇ।
ਜੀਤ ਸਿੰਘ ਔਜਲਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, Indian National Congress Party ਜਿੰਦਾਬਾਦ, ਜੀਤ ਸਿੰਘ ਔਜਲਾ।
ਆਪਣਾ
ਮੇਰਾ ਨਾਮ ਜੀ ਹਰਮਨਜੋਤ ਸਿੰਘ, ਪਿੰਡ ਟਾਹਲੀ ਸਾਹਿਬ।
ਜੀ, ਇਹ ਜਿਹੜੀ ਅੱਜ ਜਸ਼ਨ ਮਨਾਏ ਜਾ ਰਹੇ, ਕੀ ਕਰ
ਇਹ ਗੁਰਜੀਤ ਸਿੰਘ ਦੀ ਜਿੱਤ ਦੀ ਖੁਸ਼ੀ ਵਿੱਚ ਜੀ ਜਸ਼ਨ ਮਨਾਏ ਜਾ ਰਹੇ ਆ। ਇੰਡੀਆ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ ਜਿਹੜੀ ਆ ਦੋ ਸੌ ਚਾਲੀ ਸੀਟਾਂ ਕਾਂਗਰਸ ਦੀਆਂ ਜਾ ਚੁੱਕੀਆਂ ਵਾ, ਉਹਦੇ ਖੁਸ਼ੀ ਵਿੱਚ ਜਿਹੜੀ ਅੱਜ ਜਸ਼ਨ ਮਨਾ ਰਹੇ ਆ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ, ਬੜੀ ਦੇਰ ਬਾਅਦ ਕਾਂਗਰਸ ਪਾਰਟੀ?
ਝਾੜੂ ਨੂੰ ਲੋਕਾਂ ਨੇ ਨਕਾਰਿਆ ਵਾ, ਝਾੜੂ ਪਾਰਟੀ ਨੂੰ, ਅਕਾਲੀ ਦਲ ਨੂੰ ਲੋਕਾਂ ਨੇ ਨਕਾਰ ਕੇ ਅੱਜ ਕਾਂਗਰਸ ਨੂੰ ਜਿਹੜਾ ਵਾ ਸੱਤ ਸੀਟਾਂ ਪੰਜਾਬ ਵਿੱਚ ਜਿੱਤ ਕੇ ਦਿੱਤੀਆਂ ਵਾ। ਲੋਕਾਂ ਨੂੰ ਜਿਹੜਾ ਵਾ ਵਿਸ਼ਵਾਸ ਆ ਕਾਂਗਰਸ ਪਾਰਟੀ ਤੇ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਹੀ ਕਾਂਗਰਸ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਆਉਣ- ਆ ਜਾਏਗੀ।
ਕੀ ਤੁਹਾਡੇ ਹਿਸਾਬ ਦੇ ਨਾਲ ਕਿਹੜਾ ਕਾਰਨ ਰਿਹਾ ਹੈਗਾ ਕਿ ਜਿਹੜਾ ਮੌਜੂਦਾ ਸਰਕਾਰ ਦੀਆਂ ਕੁਝ
ਮੌਜੂਦਾ ਸਰਕਾਰ ਵੇਖੋ ਜੀ, ਇੱਕ ਬਿਜਲੀ ਫ੍ਰੀ ਤੋਂ ਕਰਕੇ ਉਹਨਾਂ ਕੋਈ ਸਹੂਲਤ ਕੋਈ ਨਹੀਂ ਦਿੱਤੀ, ਜਿਹੜਾ ਲੋਕਾਂ ਦਾ ਨਾਲ ਮੋਹ ਜਿਹੜਾ ਭੰਗ ਹੋ ਗਿਆ ਵਾ, ਉਹ ਤੁਸੀਂ ਅੱਜ ਨਤੀਜਾ ਵੇਖ ਚੁੱਕੇ ਜੋ ਅੱਜ ਹੋਇਆ ਵਾ। ਬੁਰੀ ਹਾਲ ਹੋਈ ਆਮ ਆਦਮੀ ਪਾਰਟੀ ਜਿਹਦੇ ਵਿੱਚ ਬਹੁਤੇ ਇਹਨਾਂ ਦੇ ਜਿਹੜੇ ਐਮਪੀ ਸੀ ਨੇ, ਉਹ ਤੀਜੇ ਚੌਥੇ ਨੰਬਰ ਤੇ ਰਹੇ ਨੇ।
ਜੀ, ਕਿੱਦਾਂ ਦੀ ਉਮੀਦ ਕਰਦੇ ਹੋ ਹੋਣ ਵਾਲੇ ਐਮਪੀ ਤੋਂ?
ਦੇਖੋ ਜੀ, ਗੁਰਜੀਤ ਸਿੰਘ ਔਜਲਾ ਪਹਿਲਾਂ ਵੀ ਦੋ ਵਾਰ ਐਮਪੀ ਬਣੇ, ਬਹੁਤ ਸੋਹਣੇ ਕੰਮ ਕੀਤੇ ਆ, ਅੱਗੇ ਹੋਰ ਕਰਨਗੇ। ਉਮੀਦ ਹੈ ਕਿ ਚੌਥੀ ਵਾਰ ਫੇਰ ਜਿੱਤਣਗੇ ਔਜਲਾ ਸਾਹਿਬ।
India Crime News, जुल्म के खिलाफ जंग। आप देख रहे हैं India Crime News.